ਟਾਇਰਾਂ ਤੋਂ ਇਹਦੇ MRF ਵੀ ਨਹੀਂ ਮਿਟਿਆ ਹੋਇਆ ਧਰਮੇ, ਸਬੂਤ ਵੀ ਹੈਗਾ ਵੀ ਇਹ 20 ਘੰਟੇ ਚੱਲਿਆ ਹੋਇਆ। ਦੇਖੀ।
20 ਘੰਟੇ ਵੀ ਇਹ ਏਜੰਸੀ 'ਚ ਵੀਰ ਜੀ ਅੰਦਰ ਬਾਹਰ ਦੇ ਕਾਰਨ ਹੀ ਚੱਲਿਆ ਹੋਇਆ।
ਅੱਛਾ, ਕੁਛ ਅੰਦਰ ਬਾਹਰੇ ਕਰਨ ਤੇ ਕੁਛ ਇਹਨੂੰ ਆਪਾਂ ਚਲਾ ਲਿਆਏ ਹੋਵਾਂਗੇ।
ਹਾਂਜੀ, ਕੁਛ ਚਲਾ ਲਏ ਆਪਾਂ।
ਆਪਣੇ ਘਰ ਤੱਕ ਪਹੁੰਚ ਗਿਆ, 20 ਘੰਟੇ ਚੱਲ ਗਿਆ।
ਬਿਲਕੁਲ।
ਇਹ ਟਰੈਕਟਰ ਨਾ ਬਾਈਬਲ ਗੇਅਰ ਦੇ ਵਿੱਚ ਆਉਂਦਾ, ਜਿੱਥੋਂ ਟਰੈਕਟਰ ਦੂਜੇ 2 ਸਪੀਡ 'ਚ ਮੁੜਦੇ ਆ, ਇਹ 4x4 ਆ, ਇਹ ਉਦੋਂ ਘੱਟ ਥਾਂ 'ਚ ਮੁੜਿਆ ਆਉਂਦਾ। ਕੰਡੀਸ਼ਨ ਤਾਂ 25 ਵਰਗੀ ਹੈਗੀ ਹੈਗੀ ਆ। ਹੁਣ ਇਹ ਟਰੈਕਟਰ 855 ਮਾਰ ਕਿੱਥੋਂ ਖਾਂਦਾ ਸੀ?
ਹਾਂਜੀ,
ਇਹਦੇ ਵਿੱਚ ਪਲੇਟਫਾਰਮ ਨਹੀਂ ਆਇਆ ਸੀ। ਕਰਵਾ ਚੈੱਕ ਕਰਾਂ।
ਇਹ ਆਪਣਾ 2 ਸਪੀਡ 'ਚ ਹੈ, ਸੈਂਟਰ ਗੇਅਰ, 16 ਦੇ ਟਾਇਰਾਂ 'ਚ ਜੀ।
16 ਦੇ ਟਾਇਰਾਂ 'ਚ ਇਹ ਹੁਣ ਧਰਮ ਦੇਖੋ, ਰਿਮਾਂ ਤੇ ਦਿਖਾ ਦੇ, ਲੈ ਸਟicker ਕਰਾ ਚੈੱਕ ਇਹਦੇ ਵੀ। PB 91 ਲੁਧਿਆਣੇ ਦਾ ਨੰਬਰ ਹੈ।
PB 91 ਲੁਧਿਆਣੇ ਦਾ ਨੰਬਰ ਹੈ ਜੀ।
ਇਹ ਕਿੰਨਾ ਕੁ ਚੱਲਿਆ ਹੋਣਾ ਬਾਈ?
ਇਹ ਚੱਲਿਆ ਜੀ 16-1700 ਘੰਟਾ।
16-1700 ਘੰਟਾ।
ਓਰੀਜਨਲ ਟਰੈਕਟਰ ਸਾਰਾ, ਕਿਤੇ ਪੇਂਟ ਨਹੀਂ, ਕੁਛ ਨਹੀਂ ਹੈਗਾ ਇਹਦਾ।
ਸਫਾਈ 'ਚ ਟਰੈਕਟਰ ਬਹੁਤ ਹੈ ਨਾ।
ਹਾਂਜੀ ਹਾਂ, ਕਿਤੇ ਚਾਬੀ ਨਹੀਂ ਲੱਗੀ ਇੰਜਣ ਦੀ।
ਪਟਿਆਲੇ ਦਾ ਨੰਬਰ ਹੈ।
ਹਾਂਜੀ ਹਾਂ, ਇਹਦੇ
ਧਰਮੇ ਸਾਰੇ ਮਗਰਾੜ ਮਗਰੂੜ ਦੇ ਸਾਰੇ ਦਿਖਾ ਦੇਖ।
ਪਿੱਛੇ ਦੇਖੋ, ਇਹਦੇ ਜੈਕ ਲਵਾਇਆ ਹੋਇਆ ਇਹਨੇ, ਆਲੂ ਬੀਜਦਾ ਰਿਹਾ ਬੰਦਾ ਇਹਦੇ ਨਾਲ।
ਅੱਛਾ ਲੈ ਆ ਦੇ ਸਪੈਸ਼ਲ ਐਡੀਸ਼ਨ ਬਣਾਈ ਖੜਾ ਇਹਨੂੰ ਦੇਖ।
ਦੇਖੋ,
ਕਨੋਪੀ ਡੈਕਾ ਦੇ ਪੂਰੇ ਇੱਥੇ ਆਹ ਚੀਜ਼ਾਂ ਤੇ ਕਰੋ ਨੋਟ, ਟਾਇਰਾਂ ਦੀ ਕੰਡੀਸ਼ਨ ਕਰੋ ਚੈੱਕ, ਵੇਟ ਲੱਗੇ ਹੋਏ ਨੇ ਦੇਖੋ, ਉਹ ਵੀ ਕੰਪਨੀ ਦੇ ਵੇਟ ਨੇ। ਅਰੇ ਮੈਂ ਕਰ ਰਹੀ ਦਾ ਮੂਹਰਲੇ ਚੈੱਕ। ਇੱਧਰ ਵੀ ਆ ਜਾ, ਟਿਊਬਾਂ ਟਾਬਾਂ ਦਾ ਹੁੱਕ ਦਿਖਾ ਧਰਮੇ,
ਸਾਰਾ ਓਰੀਜਨਲ ਟਰੈਕਟਰ ਆਈ ਇਹ ਵੀ, ਕਿਤੇ ਕਲਮ ਨਹੀਂ ਲੱਗੀ ਇਹਨੂੰ।
ਕੋਈ ਟੁੱਟ ਭੱਜ ਨਹੀਂ। ਤੂੰ ਸੋਹਣਾ ਵੀ ਦੇਖ ਕਿੰਨਾ ਰੱਖਿਆ ਹੋਇਆ, ਮਗਰਾੜ ਸਾਰੇ ਚੈੱਕ ਕਰਵਾ ਇਹਦੇ ਲੈ। ਮਗਰੇ ਤੇ ਕੀ ਲਿਖਿਆ ਹੋਇਆ? ਕਹਿੰਦਾ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਮਿੱਤਰਾਂ ਦੀ ਚੜ੍ਹਤ ਤੋਂ ਮੱਚਦਾ ਕਾਲਜਾ।
ਡੋਲੀ ਵਾਲੀ ਗੱਡੀ ਵਾਂਗੂ ਸਾਰੇ ਸੰਦ ਸਜਾ ਰੱਖੇ ਨੇ, ਮਾੜੇ ਸ਼ਹਿਰ ਦੀ ਮੰਡੀ ਜਿੰਨੇ ਟਰੈਕਟਰ ਘਰੇ ਖੜਾ ਰੱਖੇ ਨੇ। ਮਿੱਤਰੋ ਕਿਹੜੇ ਸੱਜਣ ਨੇ ਟਰੈਕਟਰ ਘਰੇ ਖੜਾ ਰੱਖਿਆ ਧਰਮੇ? ਪਹਿਲਾਂ ਨਾ ਇੱਧਰ ਕੈਮਰਾ ਮਾਰੀ ਆ, ਸਾਰੇ ਟਰੈਕਟਰ ਦਿਖਾ ਬਈ, ਕਿੰਨੇ ਘੈਂਟ ਘੈਂਟ ਟਰੈਕਟਰ ਖੜੇ ਨੇ। ਟਰੈਕਟਰ ਵੀ ਇੱਕ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਕਹਿ ਸਕਦੇ ਆ। ਜਿਵੇਂ ਆਹ ਕਬੋਟਾ ਖੜਾ ਨਾ, ਆ ਬਿਲਕੁਲ ਹੀ ਮੈਂ ਕਹਿੰਦਾ ਇਕੱਲੇ ਬਿਲਾਂ ਤੇ ਟਰੈਕਟਰ ਆ, ਇਹ ਜਮੀ ਨਹੀਂ ਚਲਾਇਆ ਹੋਇਆ, ਅਨਯੂਜ਼ ਟਰੈਕਟਰ ਹੈ। ਇੱਧਰਲੇ ਪਾਸੇ ਅਰਜਨ ਖੜਾ ਲੈ, ਸਕ੍ਰੈਚ ਕਿਤੇ ਇਹਦੇ ਵੀ ਨਹੀਂ। ਆਹ 5105 ਖੜਾ। ਟਰੈਕਟਰ ਨਾ ਅੱਜ ਸਾਰੇ ਦਿਖਾਵਾਂਗੇ। ਟਰੈਕਟਰ ਉਧਰਲੇ ਪਾਸੇ ਵੀ 855 ਬਹੁਤ ਖੜੇ ਨੇ। ਅੱਜ ਅਸੀਂ ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਆਏ ਹੋਏ ਆ। ਇਹ ਸ਼ੇਰਪੁਰ ਸੋਢੀਆਂ ਨਾ ਧੂਰੀ ਤੋਂ ਜਦੋਂ ਆਪਾਂ ਬਾਗੜੀਆਂ ਨੂੰ ਜਾਂਦੇ ਆ, ਰਸਤੇ ਦੇ ਵਿੱਚ ਪੈ ਜਾਂਦਾ ਹੈ। ਮੀਮਸਾ ਪਿੰਡ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹ ਬਿਲਕੁਲ 2 ਕਿਲੋਮੀਟਰ ਤੇ ਇਹਦਾ ਗੁਆਂਢੀ ਪਿੰਡ ਹੈ। ਤੇ ਅੱਜ ਬਾਈ lakhvir ਦੇ ਘਰੇ ਪਹੁੰਚੇ ਆ। ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸਾਂਗੇ, ਐਂ ਪੁੱਛਾਂਗੇ ਵੀ ਕਿੰਨਾ ਮਾਡਲ ਹੈ, ਕਿੰਨੇ ਦਾ ਬਾਈ ਦਊਗਾ ਤੁਹਾਡੇ ਲਈ, ਵੀ ਜਿਹੜੇ ਟਰੈਕਟਰ ਵਿੱਚ ਕੱਟ ਲੈਂਦਾ, ਲੋਨ ਕਰਵਾ ਦਿੰਦਾ, ਗੱਲਬਾਤ ਸਾਰੀ ਸੁਣਾਂਗੇ। ਤੇ ਪਹਿਲਾਂ ਆਪਾਂ ਮਿਲ ਲਈਏ। ਸਤਿ ਸ੍ਰੀ ਅਕਾਲ ਵੀਰੇ, ਕਿਵੇਂ lakhvir?
ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਕੰਮ ਕਾਰ ਬਾਈ ਕਿਵੇਂ ਚੱਲਦਾ ਪਹਿਲਾਂ ਇਹ ਦੱਸੋ? ਘੈਂਟ ਚੱਲਦਾ?
ਹਾਂਜੀ ਹਾਂ, ਕਿਰਪਾ ਜੀ ਤੁਹਾਡੀ।
ਚਲੋ ਮਹਾਰਾਜ ਦੀ ਕਿਰਪਾ।
ਹਾਂਜੀ ਹਾਂਜੀ।
ਅੱਜ ਆਪਾਂ lakhvir ਕਿੰਨੇ ਟਰੈਕਟਰ ਦਿਖਾਉਣੇ ਆ ਬਾਈ?
ਟਰੈਕਟਰ ਭਾਜੀ 14 ਨੇ ਮੇਰੇ ਕੋਲ।
14-15 ਟਰੈਕਟਰ ਨੇ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਘੱਟ ਮਤਲਬ ਡਾਊਨ ਮਾਡਲ ਕਿੰਨਾ ਹੋਊ ਅੱਜ ਆਪਣੇ ਲਈ ਵੀ ਉਹ ਦੱਸਿਓ।
ਡਾਊਨ ਮਾਡਲ ਸਭ ਤੋਂ ਮਹਿੰਦਰਾ ਜੀ 575 2005 ਮਾਡਲ।
ਅੱਛਾ, ਉਹ 5 ਮਾਡਲ ਹੈ।
ਹਾਂਜੀ ਹਾਂ, ਉਹ ਵੀ ਸਾਰਾ ਓਰੀਜਨਲ ਹੈ ਜੀ, ਕਿਤੇ ਇੱਕ ਵੀ ਕਲਮ ਨਹੀਂ ਲੱਗੀ। ਇੰਜਨ ਵੀ ਸੀਲਡ ਆ ਉਹਦਾ। ਹਾਂਜੀ ਹਾਂਜੀ।
ਯਾਰ ਇਹ ਘਰੋਂ ਨਾ ਕੁੱਲ ਮਿਲਾ ਕੇ ਕਹਿੰਦੀ ਵੀ ਤੁਹਾਨੂੰ ਟਰੈਕਟਰ ਨਹੀਂ ਮਾੜਾ ਮਿਲੂਗਾ। ਧਰਮੇ ਜਿਹੜਾ ਬੰਦਾ ਆਹ ਗੇਟਾਂ ਤੋਂ ਅੰਦਰ ਐਂਟਰ ਹੋ ਗਿਆ ਨਾ, ਦਿਖਾਈ ਆਹ ਗੇਟਾਂ ਤੋਂ ਅੰਦਰ ਐਂਟਰ ਹੋ ਗਿਆ, ਸਮਝ ਲਓ ਉਹ ਬੰਦਾ ਨਾ ਕੋਈ ਰੇਟ ਪੱਖੋਂ ਗੱਲ ਬਣਾਵੇ ਨਾ ਬਣਾਵੇ, ਮਨ ਨਾ ਬਣਾ ਕੇ ਆਵਾ ਤਾਂ ਕਹਿ ਨਹੀਂ ਸਕਦੇ। ਜੇ ਮਨ ਬਣਾ ਕੇ ਆ ਗਿਆ ਤਾਂ ਟਰੈਕਟਰ ਲੈ ਕੇ ਮੁੜੂ, ਕਿਉਂਕਿ ਅੱਜ ਤੱਕ ਜਿੰਨੀਆਂ ਵੀ ਵੀਡੀਓ ਕੀਤੀਆਂ ਨੇ ਨਾ, ਕਿਸੇ ਵੀ ਵੀਡੀਓ ਦੇ ਵਿੱਚ ਪਿਛਲੀ ਵੀਡੀਓ ਵਾਲਾ ਟਰੈਕਟਰ ਨਹੀਂ ਮਿਲਿਆ, ਹਨਾ ਬਾਈ?
ਨਹੀਂ ਮਿਲਿਆ, ਹਾਂਜੀ।
ਮਿਲਦਾ ਅੱਜ ਵੀ ਨਹੀਂ। ਹਰ ਇੱਕ ਵੀਡੀਓ ਦੇ ਵਿੱਚ ਨਾ ਬਾਈ ਹੋਰੀ ਟਰੈਕਟਰ ਨਵੇਂ ਹੀ ਦਿਖਾਉਂਦੇ ਨੇ ਤੇ ਅਗਲੀ ਵੀਡੀਓ ਦੇ ਵਿੱਚ ਉਹ ਟਰੈਕਟਰ ਹਾਜ਼ਰ ਹੁੰਦਾ ਵੀ ਨਹੀਂ।
ਹਾਂਜੀ।
ਕਿਉਂਕਿ ਸਾਰੇ ਵਿਕ ਜਾਂਦੇ ਆ। ਤੇ ਵੀਰੇ, ਆਪਾਂ ਅੱਜ ਸ਼ੁਰੂਆਤ ਕਿਹੜੇ ਤੋਂ ਕਰੀਏ ਲਖਵੀਰੇ?
ਜਿੱਥੋਂ ਮਰਜ਼ੀ ਕਰ ਲਓ ਜੀ, ਕੁਬੋਟੇ ਤੋਂ ਕਰ ਲਓ, ਇਹਨਾਂ ਤੋਂ ਕਰ ਲਓ, ਜਿੱਥੋਂ ਮਰਜ਼ੀ ਕਰ ਲਓ, ਕੋਈ ਗੱਲ ਨਹੀਂ।
ਕੁਬੋਟਾ ਤੋਂ? ਚਲੋ ਬਾਈ ਤੋਂ ਸ਼ੁਰੂਆਤ ਕਰਦੇ ਹਾਂ। ਲੈ, ਇਹ ਮੈਨੂੰ ਐ ਦੱਸਿਓ ਪਹਿਲਾਂ ਤਾਂ ਚੱਲਿਆ ਕਿੰਨਾ ਹੋਇਆ, ਇੱਥੋਂ ਦੱਸ ਦਈਏ।
ਇਹ ਚੱਲਿਆ 20 ਘੰਟੇ ਹੋਇਆ ਵੀਰ ਜੀ।
ਚੱਲਿਆ ਹੋਇਆ ਬਾਈ 20 ਘੰਟੇ।
ਹਾਂਜੀ।
ਟਾਇਰਾਂ ਤੋਂ ਇਹਦੇ MRF ਵੀ ਨਹੀਂ ਮਿਟਿਆ ਹੋਇਆ, ਧਰਮੇ ਸਬੂਤ ਵੀ ਹੈਗਾ ਵੀ ਇਹ 20 ਘੰਟੇ ਚੱਲਿਆ ਹੋਇਆ। ਦੇਖੀ,
20 ਘੰਟੇ ਵੀ ਇਹ ਏਜੰਸੀ 'ਚ ਵੀਰ ਜੀ ਅੰਦਰ ਬਾਹਰ ਦੇ ਕਾਰਨ ਹੀ ਚੱਲਿਆ ਹੋਇਆ।
ਅੱਛਾ, ਕੁਛ ਅੰਦਰ ਬਾਹਰੇ ਕਰਨ ਤੇ ਕੁਛ ਇਹਨੂੰ ਆਪਾਂ ਚਲਾ ਲਿਆਏ ਹੋਵਾਂਗੇ।
ਹਾਂਜੀ, ਕੁਛ ਚਲਾ ਲਏ ਆਪਾਂ।
ਆਪਣੇ ਘਰ ਤੱਕ ਪਹੁੰਚ ਗਿਆ, 20 ਘੰਟੇ ਚੱਲ ਗਿਆ।
ਬਿਲਕੁਲ।
ਤੇ ਉਦਾਂ ਇਹ ਖੇਤੀਬਾੜੀ ਚ ਹਾਲੇ ਤੱਕ ਯੂਜ਼ ਤਾਂ ਨਹੀਂ ਕੀਤਾ ਹੋਇਆ?
ਨਹੀਂ, ਯੂਜ਼ ਨਹੀਂ ਕੀਤਾ ਹੋਇਆ ਜੀ।
ਜਮੀ ਨਹੀਂ ਵਰਤਿਆ ਹੋਇਆ।
ਨਹੀਂ ਨਹੀਂ, ਜਮੇ ਨਹੀਂ ਵਰਤਿਆ ਜੀ।
ਇਹ ਮਾਡਲ ਕਿੰਨਾ ਬਾਈ?
ਮਾਡਲ 2024 ਹੈ ਜੀ।
24 ਮਾਡਲ ਹੈ।
ਹਾਂਜੀ ਹਾਂ, ਇਹ ਏਜੰਸੀ ਵਾਲਾ ਬਸ ਕੰਮ ਛੱਡ ਗਿਆ ਸੀ, ਏਜੰਸੀ ਛੱਡ ਗਿਆ।
ਅੱਛਾ, ਏਜੰਸੀ ਛੱਡ ਗਿਆ, ਆਪਾਂ ਏਜੰਸੀ ਚੋਂ ਲਿਆਂਦਾ।
ਏਜੰਸੀ 'ਚੋਂ ਲੈ ਕੇ ਆਂਦਾ ਜੀ ਟਰੈਕਟਰ।
ਹੁਣ ਬਾਈ ਨੇ ਮਾਲਕ ਬਣਾਉਣਾ ਜਾਂ ਨਹੀਂ, ਜਾਣੀ ਕਿ ਨਵਾਂ ਟਰੈਕਟਰ ਦੇਣਾ ਬਿਲਕੁਲ। ਧਰਮੇ ਆ ਸਾਰਾ ਨਾ ਆ ਜਿਹੜੇ ਲਿਫਾਫੇ ਚੜੇ ਹੋਏ ਆ, ਇਹ ਕੰਪਨੀ ਦੇ ਚੜੇ ਹੋਏ ਨੇ ਉਰੇ।
ਬਿਲਕੁਲ ਦਵਾਂ। ਕੰਪਨੀ ਚੜੇ ਹੋਏ ਜੀ।
ਆ ਦਿਖਾ, ਇਹ ਟਰੈਕਟਰ ਨਾ ਬਾਈਬਲ ਗੇਅਰ ਦੇ ਵਿੱਚ ਆਉਂਦਾ, ਜਿੱਥੋਂ ਟਰੈਕਟਰ ਦੂਜੇ 2 ਸਪੀਡ 'ਚ ਮੁੜਦੇ ਆ, ਇਹ 4x4 ਆ, ਇਹ ਉਦੋਂ ਘੱਟ ਥਾਂ 'ਚ ਮੁੜਿਆ ਆਉਂਦਾ। ਆ ਪੈਰਦਾਨ ਵੀ ਚੈੱਕ ਕਰਵਾ ਦੀ। ਹੁਣ ਗੱਲ ਆ ਜਾਂਦੀ, ਅਗਲਾ ਕਹਿੰਦਾ ਵਰਤਿਆ ਨਾ ਹੋਵੇ, ਆ ਲਿੰਕਾਂ ਦਾ ਚੈੱਕ ਵੀ ਕਰਵਾ ਦੀ। ਆ ਲਿੰਕਾਂ ਦਾ ਦਿਖਾ ਲੈ, ਹੈਂ ਆ ਲੈ ਦਿਖਾ, ਜਮਾਂ ਹੀ ਨਵਾਂ ਟਰੈਕਟਰ ਯਾਰ, ਜਮਾਂ ਨਵਾਂ ਟਰੈਕਟਰ ਆ। ਤੇ 24 ਮਾਡਲ ਆ ਬਈ। ਇਹਦੇ ਬਿੱਲ ਕੱਟ ਗਏ ਜਾਂ ਕੱਟਣੇ ਆ?
ਬਿੱਲ ਕੱਟ ਗਏ ਜੀ, ਮੇਰੇ ਨਾਂ ਦੇ ਬਿੱਲ ਕੱਟਿਆ, ਕਾਪੀ ਬਣਾ ਕੇ ਦੇਵਾਂਗੇ।
ਬਿੱਲ ਕਾ ਅੱਛਾ, ਕਾਪੀ ਆਪਾਂ ਬਣਾ ਕੇ ਦੇਵਾਂਗੇ।
ਹਾਂਜੀ ਹਾਂ, ਨੰਬਰ ਲੱਗ ਗਿਆ ਜੀ, ਬਸ ਬਣ ਜੂ ਥੋੜੇ ਦਿਨਾਂ 'ਚ।
ਠੀਕ ਹੈ, ਨੰਬਰ ਬਾਈ ਕਹਿੰਦਾ ਲਵਾਤਾ ਆਪਾਂ ਆਪਣੇ ਨਾਂ ਤੇ।
ਕੈਸ਼ ਦਾ ਹੈਗਾ ਜੀ।
ਕੈਸ਼ ਦਾ ਟਰੈਕਟਰ ਆ ਬਈ।
ਹਾਂਜੀ ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਦੋਗੇ ਜੇ ਕਿਸੇ ਸੱਜਣ ਨੇ ਕਰਵਾਉਣਾ ਹੋਵੇ?
ਲੋਨ ਭਾਜੀ ਇਹ ਤੇ ਘੱਟੋ ਘੱਟ 8 ਲੱਖ ਦਾ ਹੋ ਜਾਊਗਾ ਜੀ।
8 ਲੱਖ ਦਾ ਤਾਂ ਲੋਨ ਕਰਵਾ ਦਾਂਗੇ।
ਹਾਂਜੀ ਹਾਂਜੀ।
ਇਹਦੀ ਆਪਾਂ ਡਿਮਾਂਡ ਕੀ ਰੱਖੀ ਹੈ?
ਡਿਮਾਂਡ ਇਹਦੀ ਆਪਾਂ 9 ਲੱਖ ਰੁਪਏ ਦੀ ਕਰੀ ਆ।
9 ਲੱਖ ਰੁਪਏ ਦੀ ਡਿਮਾਂਡ ਰੱਖੀ, 8 ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂਜੀ।
ਛੱਡੇਗਾ ਕਿੰਨੇ ਚ? ਪਹਿਲਾ ਗਾਹਕ ਆਵੇ ਲੈ ਕੇ ਮੁੜੇ, ਇਹੋ ਜਿਹਾ ਰੇਟ ਦੇ ਦੇ ਫਿਰ ਅੱਜ ਇਹਦਾ।
ਇਹ ਦੇ ਦਾਂਗੇ 80,000 ਦਾ ਦੇ ਦਾਂਗੇ 80,000 ਦਾ, ਹਾਂਜੀ।
8 ਲੱਖ ਤੇ 80,000 ਦਾ।
ਨਵਾਂ ਟਰੈਕਟਰ 11 ਲੱਖ ਰੁਪਏ ਦਾ ਟਰੈਕਟਰ ਹੈ ਜੀ।
ਫਾਇਦਾ ਤਾਂ ਖਾਸਾ ਹੁੰਦਾ ਹੈ।
ਬਹੁਤ ਹੁੰਦਾ ਜੀ ਫਾਇਦਾ।
<laughs> ਚੱਲ ਫਾਇਦਾ ਖਾਸਾ ਹੁੰਦਾ, ਤੁਸੀਂ ਆਜੋ ਯਾਰ, ਤੁਹਾਡਾ ਫਰਕ ਹੋਰ ਵੀ ਕਢਵਾ ਦਾਂਗੇ, ਠੀਕ ਹੈ ਨਾ ਬਾਈ? ਘੈਂਟ ਬੰਦਾ ਇਹ, 5-10 ਹਜ਼ਾਰ ਪਿੱਛੇ ਤਾਂ ਅੜਦਾ ਨਹੀਂ। ਹੁਣ ਤੁਸੀਂ ਗੱਲ ਸਮਝ ਗਏ ਹੋਵੋਗੇ ਵੀ ਟਰੈਕਟਰ ਦੇ ਤੁਹਾਨੂੰ ਮਾਲਕ ਬਣਾਉਣਾ, ਜਿਹੜਾ ਮਨ ਬਣਾ ਕੇ ਆ ਗਿਆ ਲੈ ਕੇ ਮੁੜੂ। ਤੇ ਬਾਈ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, ਜਿਹੜਾ ਆਹ ਖੜਾ ਫਾਰਮ ਟਰੈਕ 60।
ਹਾਂਜੀ। ਇਹ 2011 ਮਾਡਲ ਆ ਜੀ।
ਅੱਛਾ, ਇਹ 11 ਮਾਡਲ ਹੈ।
ਹਾਂਜੀ ਹਾਂਜੀ। ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਟਾਇਰ ਨਵੇਂ ਨੇ, ਅਗਲੇ ਟਾਇਰ ਵੱਡੇ ਪਏ ਆ ਸਿੱਧੂ ਮੂਸੇ ਵਾਲੇ।
ਠੀਕ ਹੈ ਜੀ। ਹਾਂ, ਸਿੱਧੂ ਬਾਈ ਨੇ ਪਿਰਤ ਪਾਈ ਤੇ ਟਰੈਕਟਰਾਂ ਦੀ, ਟਾਇਰਾਂ ਦੀ।
ਹਾਂਜੀ ਹਾਂਜੀ।
ਤੇ ਮਗਰਲੇ ਹੈਗੇ ਨੇ 14 ਦੇ ਟਾਇਰ ਬਾਈ, ਹਨਾ?
14 ਦੇ ਟਾਇਰ, ਹਾਂਜੀ। ਸੁਪਰ ਮੈਕਸ ਆ ਜੀ, ਉਦੋਂ ਜਿਹੜਾ ਪਾਵਰ ਟੌਪ ਮਾਡਲ ਆਉਂਦਾ ਸੀ ਡਬਲ ਡਿਸਟ੍ਰੀਬਿਊਟਰ ਵਾਲਾ।
ਅੱਛਾ, ਕੰਡੀਸ਼ਨ ਦਾ ਇਹ ਵੀ ਟਰੈਕਟਰ ਚੰਗਾ ਪਿਆ ਹਨਾ।
ਹਾਂਜੀ ਹਾਂਜੀ। ਪਾਵਰ ਸਟੀਅਰਿੰਗ। ਹਾਂਜੀ ਹਾਂਜੀ।
ਮਗਰਾਡਾ ਮਗਰੂਡਾਂ ਦੇ ਜੜਾ ਰੈਮ ਰੂਮ ਸਾਰੇ ਕਹਿੰਦੀ ਘੈਂਟ ਪਏ ਆ, ਧਾਰਮਿਕ ਓਰੀਜਨਲ ਨੇ।
ਬਿਲਕੁਲ ਹਾਂਜੀ।
ਤੇ ਬਾਈ ਮੈਨੂੰ ਇਹ ਦੱਸਿਓ, ਮਾਡਲ ਦੱਸਿਆ ਤੀ ਇਹ ਸੱਚ ਤੁਸੀਂ ਨੇ?
ਮਾਡਲ 2011 ਜੀ।
11 ਮਾਡਲ ਹੈ, ਨੰਬਰ ਪੰਜਾਬ, ਪਾਰਟੀ ਵੀ ਫਸਟ ਹੋਣੀ ਆ।
ਨੰਬਰ ਪੰਜਾਬ ਜੀ। ਫਸਟ ਕੁਆਲਿਟੀ, ਹਾਂਜੀ।
ਤੇ ਇਹ ਹੁਣ ਆਪਾਂ ਕਿੰਨੇ ਕੁ ਦਾ ਦਵਾਂਗੇ ਟਰੈਕਟਰ?
ਇਹ ਦੇ ਦਾਂਗੇ ਜੀ 3,75,000 ਦਾ।
3,75,000 ਦਾ।
ਹਾਂਜੀ ਹਾਂਜੀ।
ਲੋਨ ਤੁਸੀਂ ਹਰ ਇੱਕ ਟਰੈਕਟਰ ਤੇ ਕਰਵਾ ਦੋਗੇ ਹਨਾ, ਉੱਚੇ ਮਾਡਲਾਂ ਤੇ?
ਲੋਨ ਕਰਵਾ ਦਾਂਗੇ, ਹਾਂਜੀ। ਹਾਂਜੀ ਹਾਂਜੀ। ਬਾਕੀ ਚਲੋ ਮਾਣ ਤਾਨ ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਜੀ। ਤੇ ਛੱਡੋਗੇ ਕਿੰਨੇ ਕੁ ਦਾ, ਐਂ ਦੱਸ ਦਿਓ ਜਮਾ ਲਾਸਟ ਜਾਂ ਫਿਰ।
ਇਹ 60,000 ਦਾ ਟਰੈਕਟਰ ਦੇ ਦਾਂਗੇ।
10 ਵੀ ਚੱਕ ਦੋ ਉੱਪਰਲਾ ਫਿਰ।
ਕੋਈ ਨਹੀਂ ਚੱਕਦਾ,
ਹਾਂ, ਪੂਰਿਆਂ ਦੀ ਹੋ ਜੂ। ਤੇ ਜਿਹੜਾ ਆ ਖੜਾ ਜੀ 855, ਇਹ ਕਿੰਨਾ ਮਾਡਲ ਹੈ?
ਇਹ 2022 ਮਾਡਲ ਆ ਜੀ।
ਅੱਛਾ।
ਇਹ ਓਰੀਜਨਲ 800 ਘੰਟਾ ਚੱਲਿਆ ਟਰੈਕਟਰ।
ਧਰਮੇ ਇੱਕ ਗੱਲ ਹੈਗੀ ਆ,
ਕੰਡੀਸ਼ਨ ਇਹਦੀ 25 ਵਰਗੀ ਆ।
ਕੰਡੀਸ਼ਨ ਤਾਂ 25 ਵਰਗੀ ਹੈਗੀ ਹੈਗੀ ਆ, ਤੇ ਏਜੰਸੀਆਂ ਨਾਲੋਂ ਵੱਧ ਨਾ ਜਿਹੜੀ ਤਕਨੀਕ ਬਾਰੇ ਆਪਣੇ ਕਿਸਾਨ ਭਰਾਵਾਂ ਨੂੰ ਪਤਾ ਜੀ।
ਹਾਂਜੀ ਹਾਂਜੀ।
ਉਹਨਾਂ ਨੂੰ ਜੇ ਕੋਈ ਲੱਗੇ ਨਾ ਵੀ ਇਹ ਟਰੈਕਟਰ ਦੇ ਵਿੱਚ ਕਮੀ ਆ, ਉਹ ਮੋਡੀਫਿਕੇਸ਼ਨ ਵੀ ਕਰਵਾ ਦਿੰਦੇ ਆ, ਆਪ ਦੂਰ ਕਰਾਉਂਦੇ ਆ। ਹੁਣ ਇਹ ਟਰੈਕਟਰ 855 ਮਾਰ ਕਿੱਥੋਂ ਖਾਂਦਾ ਸੀ? ਇਹਦੇ ਵਿੱਚ ਪਲੇਟਫਾਰਮ ਨਹੀਂ ਆਇਆ ਸੀ।
ਹਾਂਜੀ ਹਾਂਜੀ।
ਕਿਸੇ ਮਾਡਲ 'ਚ ਨਹੀਂ ਇਹਨਾਂ ਦੇ ਆਇਆ ਸੀ ਨਾ ਬਾਈ?
ਹਾਂਜੀ।
ਤੇ ਇਹਨਾਂ ਨੇ ਪਲੇਟਫਾਰਮ ਨਾ ਉਹਨਾਂ ਨੇ ਤਾਂ ਹੁਣ ਦਿੱਤੇ ਆ।
ਹਾਂਜੀ, ਹੁਣ ਦਿੱਤੇ।
ਨਵੇਂ ਮਾਡਲਾਂ ਇਹਨਾਂ ਨੇ ਪਹਿਲਾਂ ਆਪ ਹੀ ਲਵਾਤੇ।
ਹਾਂਜੀ ਹਾਂਜੀ। ਪਹਿਲਾਂ ਆਪ ਹੀ ਲੱਗਿਆ।
ਆ ਇਹਦੇ ਵੀ ਪਹਿਲਾਂ ਤਾਂ ਹੀ ਲਵਾਇਆ ਹੋਇਆ, ਦੇਖ ਲੈ। ਸੌਂਕੀ ਸੱਜਣ ਦੀ ਨਿਸ਼ਾਨੀ ਹੁੰਦੀ ਹੈ ਇਹ। ਮਾਡਲ ਹੈਗਾ ਬਾਈ?
ਮਾਡਲ 2022 ਹੈ ਜੀ।
22 ਮਾਡਲ ਹੈ। ਕਿੰਨੇ ਘੰਟੇ ਚੱਲਿਆ ਹੋਇਆ?
ਇਹ ਚੱਲਿਆ ਜੀ 800 ਘੰਟਾ।
800 ਘੰਟੇ ਚੱਲਿਆ। ਨੰਬਰ ਇਹਦਾ ਵੀ ਪੰਜਾਬ?
ਨੰਬਰ ਪੰਜਾਬ ਜੀ, ਫਸਟ ਪਾਰਟੀ ਦਾ।
ਅੱਛਾ।
ਟਾਇਰ 90 ਪੈਸੇ ਨਾਲ ਦੇ ਪਏ ਆ।
ਅੱਛਾ, ਨਾਲ ਦੇ ਟਾਇਰ ਨੇ।
ਹਾਂਜੀ ਹਾਂ।
ਤੇ ਇਹਦੀ ਆਪਾਂ ਕੀ ਡਿਮਾਂਡ ਰੱਖੀ ਆ ਫਿਰ?
ਇਹਦੀ ਡਿਮਾਂਡ ਕਰਦੇ ਵੀਰ ਜੀ 7 ਲੱਖ ਰੁਪਈਆ।
7 ਲੱਖ, ਓਕੇ।
ਬੰਦੇ ਨੇ ਕਹਿ ਕੇ ਦਿੱਤਾ ਜੀ, ਨਾ ਤਾਂ ਅੱਜ ਤੱਕ ਕੱਦੂ ਚ ਵਾੜਿਆ, ਗਾਹਣ ਨਹੀਂ ਕੀਤਾ।
ਹਾਂਜੀ।
ਨਾ ਟਰਾਲੀ ਪਾਈ ਹੈ ਟਰੈਕਟਰ ਮਗਰ।
ਅੱਛਾ, ਨਾ ਟਰਾਲੀ ਪਾਈ ਆ।
ਨਾ ਟਰਾਲੀ ਪਾਈ ਹੈ, ਦੇਖੋ।
ਧਰਮੇ ਓਏ ਦੇਖ,
ਛੋਟਾ ਟਰੈਕਟਰ ਸੀ, ਉਹੀ ਯੂਜ਼ ਕਰਦੇ ਸੀ ਉਹ।
ਟਰਾਲੀ ਵੀ ਨਹੀਂ ਪਾਈ, ਕਨਾਰੀਆਂ ਵੀ ਦਿਖਾ ਦੇ, ਕੱਦੂ ਚ ਵੀ ਨਹੀਂ ਵਾੜਿਆ। ਆਹ ਦੇਖ, ਸੀਲਾਂ ਦਿਖਾ ਕਰਾਂ ਹੈ। ਆਪਾਂ 7 ਲੱਖ ਰੁਪਏ ਮੰਗਦੇ ਆ।
7 ਲੱਖ ਰੁਪਏ ਮੰਗਦੇ।
22 ਮਾਡਲ ਦਾ।
ਹਾਂਜੀ।
ਤੇ ਬਾਈ ਹੁਣ ਇਹ ਦੱਸ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਦੋਗੇ ਜੇ ਕਿਸੇ ਭਰਾ ਨੇ ਕਰਾਉਣਾ ਹੋਵੇ?
ਲੋਨ ਇੱਥੇ ਹੋ ਜਾਣਾ ਬਾਈ 6 ਲੱਖ ਦਾ।
6 ਲੱਖ ਦਾ ਲੋਨ ਹੋ ਜੂ, ਰੁਪਈਆ ਰਹੇਗਾ ਪਿੱਛੇ ਲੱਖ।
ਹਾਂਜੀ ਹਾਂਜੀ।
ਲੱਖ ਦੇ ਵਿੱਚੋਂ ਵੀ ਮਾਣ ਤਾਨ ਕਰੇਗਾ?
ਕਰ ਦਾਂਗੇ ਜੀ, ਕਰ ਦਾਂਗੇ।
ਖੁੱਲੇ ਦਿਲ ਨਾਲ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਬਸ ਠੀਕ ਆ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ, ਇਹ ਕਿੰਨਾ ਮਾਡਲ ਹੈ?
ਇਹ 2016 ਮਾਡਲ ਆ ਭਾਜੀ। ਤੁਸੀਂ ਟਰੈਕਟਰ ਦੇਖੋ, ਕੰਡੀਸ਼ਨ ਇਹਦੀ ਵੀ 20 ਵਰਗੀ ਆ।
ਕੰਡੀਸ਼ਨ ਤਾਂ ਬਾਕੀ ਠੀਕ ਆ।
ਸਾਰਾ ਓਰੀਜਨਲ ਆ ਜੀ ਟਰੈਕਟਰ। ਗਾਰੰਟੀ ਹੋਊ ਆਪਣੀ, ਘਰੇ ਜਾ ਕੇ ਵੀ ਜੇ ਕੋਈ ਕਹਦੇ ਕਿਤੇ ਕਲਮ ਲੱਗੀ ਸੀ ਤਾਂ ਆਪਣੀ ਜ਼ਿੰਮੇਵਾਰੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਧਰਮੇ ਸੀਲਾਂ ਸੂਲਾਂ ਸਾਰੀਆਂ ਟਰੈਕਟਰ ਦੀਆਂ ਦੇਖ, ਸੀਲਡ ਪਿਆ ਪੂਰਾ। 16 ਮਾਡਲ ਆ ਬਾਈ।
ਹਾਂਜੀ ਹਾਂਜੀ।
ਹਨਾ?
ਇਹ ਤਾਂ ਗੇਅਰ ਵਾਲੀਆਂ ਸੀਲਾਂ ਦੇਖੋ, ਆਹ ਦੇਖੋ, ਉਦਾਂ ਹੀ ਫਿਰਦੀਆਂ।
ਲੈ ਫਿਰ ਦੱਸ, ਗਾਰੰਟੀ ਵਾਲੇ ਟਰੈਕਟਰ ਬਹੁਤ ਘੱਟ ਮਿਲਦੇ ਹੁੰਦੇ ਆ। ਤੇ ਕਿਸਾਨ ਭਰਾ ਜਿਹੜੇ ਕਹਿੰਦੇ ਹੁੰਦੇ ਨੇ ਸਾਨੂੰ ਕਿਸੇ ਦੇ ਘਰੋਂ ਦਵਾ ਦੇ ਵੀ ਆਹ ਘਰ ਵਾਲੇ ਟਰੈਕਟਰ ਹੀ ਨਹੀਂ ਮੰਨ ਲਓ।
ਹਾਂਜੀ ਹਾਂਜੀ। 1700 ਘੰਟਾ ਓਰੀਜਨਲ ਚੱਲਿਆ ਟਰੈਕਟਰ, ਨਾਲ ਦੇ ਟਾਇਰ ਆ ਟਰੈਕਟਰ ਦੇ।
ਤੁਸੀਂ 1700 ਘੰਟਾ ਚੱਲਿਆ ਨਾ, ਟਾਇਰ ਵੀ ਬਹੁਤ ਪਏ ਆ ਜੀ ਹਨਾ।
ਹਾਂ, ਨਾਲ ਦੇ ਟਾਇਰ ਆ ਜੀ।
ਧਰਮੇ ਟਾਇਰ ਵੀ ਬਹੁਤ ਪਏ ਨੇ, ਮਾਰਕਾ ਵੀ ਹੋਊ ਇਹਨਾਂ ਦੇ ਉੱਪਰ ਬਾਈ।
ਤੁਸੀਂ ਆਹ ਦੇਖੋ, ਬੰਦੇ ਨੇ ਲੌਕ ਲਾ, ਇੰਨਾ ਸ਼ੌਂਕੀ ਦੀ ਕੋਈ ਉਹ ਨਾ ਕਰਦਾ ਵੀ ਲੌਕ ਲਾ ਕੇ ਰੱਖਿਆ ਹੈ।
ਕਰਵਾ ਚੱਕੋ।
ਮਾਰਕਾ ਇੱਧਰ ਦਿਖਾ ਦੇਣਾ ਹੋਊਗਾ ਮਾਰਕਾ।
ਹਾਂ, ਉਧਰ ਹੂ ਮਾਰਕਾ ਵੀ ਆਪਾਂ ਦੇਖਦੇ ਹਾਂ। ਹਲਾ ਆ ਡਿਸਟ੍ਰੀਬਿਊਟਰ ਲਵਾਇਆ ਹੋਇਆ ਜਿਹਦੇ ਹਨਾ।
ਹਾਂਜੀ ਹਾਂਜੀ।
ਤੇ ਖੜ ਜਾ, ਇੱਥੇ ਵੀ ਦੇਖੋ ਉਹਦੇ ਅੰਦਰ ਹੋਊ।
ਉਹਦੇ ਨਹੀਂ ਹੋਣਾ ਮਾਰਕਾ ਅੰਦਰ, ਇੱਧਰ ਬਾਹਰੇ ਹੈ ਨਹੀਂ ਸੀ।
16 ਮਾਡਲ ਹੈ, 15 ਦੇ ਮਾਰਕਿਆਂ 'ਚ ਹੈ।
ਹਾਂਜੀ ਹਾਂਜੀ। ਮੈਨੂਫੈਕਚਰ 2016 ਹੀ ਆ।
ਹਾਂ ਧਰਮੇ ਦੇਖੋ ਓਏ, ਆਹ ਕਰਵਾ ਦੇ ਚੱਕ, ਨਾਲ ਦੇ ਟਾਇਰ ਦੇਖ ਕਿਉਂ। ਤੇ ਇਹਦਾ ਨੰਬਰ ਕਿੱਥੋਂ ਦਾ ਵੀ ਟਰੈਕਟਰ ਦਾ ਇੰਨਾ ਸਾਂਭ ਚ ਇਹ?
ਨੰਬਰ PB 43 ਹੈ ਜੀ, ਸਮਰਾਲੇ ਦਾ।
PB 43 ਸਮਰਾਲੇ ਦਾ ਨੰਬਰ ਹੈ।
ਹਾਂਜੀ, ਫਸਟ ਕੁਆਲਿਟੀ ਦਾ।
ਅੱਛਾ ਧਰਮੇ ਇਧਰੋਂ ਸੀਲ ਚੰਗੀ ਤਰ੍ਹਾਂ ਦਿੰਦੀ ਆ, ਉਹ ਦਿਖਾ ਲੈ ਹੁਣ ਦਿਖਾ। ਕਰਵਾ ਚੈੱਕ ਕਰਾਂ।
ਤੇ ਇਹਦੀ ਆਪਾਂ ਕੀ ਡਿਮਾਂਡ ਰੱਖਤੀ ਵੀਰੇ Lakhvir?
ਡਿਮਾਂਡ ਇਹਦੀ ਵੀਰ ਜੀ ਕਰਦੇ ਆ ਆਪਾਂ 5,10,000 ਦੀ।
5 ਲੱਖ ਤੇ 10,000।
ਹਾਂਜੀ।
ਛੱਡਾਂਗੇ ਕਿੰਨੇ ਦਾ, ਐਂ ਦੱਸ ਜਮਾ ਲਾਸਟ।
ਇਹ ਦੇਣ ਵਾਲਾ ਰੇਟ 21 ਵੀਰ ਜੀ, 5 ਲੱਖ ਦਾ ਟਰੈਕਟਰ ਦੇ ਦਾਂਗੇ।
5 ਲੱਖ ਦਾ?
ਹਾਂਜੀ।
ਠੀਕ ਹੈ। ਕੰਡੀਸ਼ਨ ਤਾਂ ਓਰੀਜਨਲ ਹੀ ਆ ਸਾਰਾ, ਹਨਾ?
ਸਾਰਾ ਓਰੀਜਨਲ ਹੈ ਜੀ।
ਤੇ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ 2023 ਮਾਡਲ ਹੈ ਜੀ।
2023 ਮਾਡਲ ਆ।
ਹਾਂਜੀ, ਇਹ ਆਪਣਾ 2 ਸਪੀਡ ਚ ਹੈ, ਸੈਂਟਰ ਗੇਅਰ।
ਠੀਕ ਹੈ ਜੀ।
ਜਿਵੇਂ ਟਰਾਲੀ ਵਾਲੇ ਵੀਰਾਂ ਨੂੰ ਜਿਹਨਾਂ ਨੂੰ ਜ਼ਰੂਰਤ ਹੁੰਦੀ ਹੈ।
ਹਾਂ, ਜਿਹੜੇ ਭਰਤ ਭੁਰਤ ਦਾ ਕੰਮ ਜ਼ਿਆਦਾ ਕਰਦੇ ਆ।
ਹਾਂਜੀ ਹਾਂਜੀ।
16 ਦੇ ਟਾਇਰਾਂ 'ਚ ਇਹ?
16 ਦੇ ਟਾਇਰਾਂ 'ਚ ਜੀ।
ਹੂੰ। ਧਰਮ ਦੇਖੋ, ਰਿਮਾਂ ਤੇ ਦਿਖਾ ਦੇ, ਲੈ ਸਟicker ਕਰਾ ਜਾ ਕੇ ਇਹਦੇ ਵੀ, ਆਹ ਵੀ ਕਰਾ ਕੰਡੀਸ਼ਨ ਦਾ। ਸੀਲਾਂ ਸ਼ੂਲਾਂ ਇਹਦੇ ਵੀ ਸਾਰੀਆਂ ਲੱਗੀਆਂ ਪਈਆਂ ਨੇ।
ਹਾਂਜੀ ਹਾਂ।
ਇੱਥੋਂ ਟਰੈਕਟਰ ਸੀਲਡ ਹੀ ਮਿਲਣਗੇ ਜਿੰਨੇ ਮਿਲਣਗੇ। ਤੇ ਦੇਖ ਲੈ, ਰੇਸ ਵਾਲੀ ਵੀ ਸੀਲ ਦਿਖਾ ਦੇ। ਹੂੰ, ਪਰਲੇ ਪਾਸੇ ਵੀ ਤੇ ਗੇੜਾ ਦੇ ਗਿਆ। ਕੰਡੀਸ਼ਨ ਤਾਂ ਨਵਾਂ ਵਾਲਾ ਇਹ ਵੀ, ਹਨਾ ਜੀ?
ਹਾਂਜੀ ਹਾਂ, ਕੰਡੀਸ਼ਨ ਤਾਂ ਨਵਾਂ ਪੂਰਾ।
ਇਹਦੀਆਂ ਸਾਰੀਆਂ ਸੀਲਾਂ ਸੂਲਾਂ ਸਾਰੀਆਂ ਪਈਆਂ ਨੇ ਇਹਦੀ ਵੀ ਟਰੈਕਟਰ ਦੀਆਂ। ਟਰੈਕਟਰ ਹੀ ਅਸਲ ਵਾਲਾ ਚੰਗਾ ਹੈ। ਤੇ ਇਹ ਚੱਲਿਆ ਕਿੰਨਾ ਕੁ ਹੋਇਆ ਬਾਈ ਇਹ?
ਇਹ ਚੱਲਿਆ ਜੀ 1500 ਘੰਟਾ।
1500 ਘੰਟਾ ਚੱਲਿਆ।
ਹਾਂਜੀ ਹਾਂ, ਓਰੀਜਨਲ ਚੱਲਿਆ 1500 ਘੰਟਾ।
ਅੱਛਾ, ਇਹਦੇ ਉੱਪਰ ਆਪਾਂ ਅੱਛਾ, ਤੇ ਲੋਨ ਇਹਦੇ ਉੱਪਰ ਕਿੰਨੇ ਕੁ ਦਾ ਹੋ ਸਕਦਾ ਹੈ?
ਨਾਲ ਦੇ ਟਾਇਰ ਨੇ ਫਸਟ ਕੁਆਲਿਟੀ ਦੇ। ਲੋਨ ਇਹਦੇ ਉੱਪਰ ਕਰਾ ਦਾਂਗੇ 5.5 ਲੱਖ ਦਾ।
5.5 ਲੱਖ ਦਾ। ਤੇ ਆਪਾਂ ਇਹਦੀ ਡਿਮਾਂਡ ਹੁਣ ਕੀ ਰੱਖੀ ਆ?
ਡਿਮਾਂਡ ਇਹਦੀ ਕਰਦੇ ਜੀ 6.5 ਲੱਖ ਰੁਪਈਆ।
6.5 ਲੱਖ, ਲੱਖ ਰੁਪਈਆ ਮਤਲਬ ਇਹਦੇ ਵਿੱਚ ਪੈਂਦਾ ਹੈ।
ਹਾਂ ਹਾਂਜੀ ਹਾਂ, ਬਾਕੀ ਕੋਈ ਨਹੀਂ ਮਾਣ ਤਾਨ ਕਰ ਦਾਂਗੇ।
ਲੱਖ ਦੇ ਵਿੱਚੋਂ ਮਾਨਤਾਨ ਵੀ ਹੋਊਗਾ, ਗੱਲ ਤੇ ਇਹ ਹੈ ਹਨਾ।
ਹਾਂਜੀ ਹਾਂ।
ਤੇ ਜਿਹੜਾ ਆਹ ਖੜਾ ਵੀ 5210?
ਇਹ 5210 ਹੈਗਾ ਜੀ, 2022 ਮਾਡਲ, 23 ਦੀ ਕਾਪੀ ਹੈ ਇਹਦੀ।
ਠੀਕ ਹੈ।
ਨਾਲ ਦੇ ਟਾਇਰ ਨਹੀਂ ਟਰੈਕਟਰ ਦੇ। ਇਹ ਵੀ 700 ਕੁਛ ਘੰਟਾ ਚੱਲਿਆ ਸੀ ਓਰੀਜਨਲ।
ਠੀਕ ਹੈ ਜੀ। ਨੰਬਰ ਇਹਦਾ ਵੀ ਪੰਜਾਬ?
ਪੰਜਾਬ ਦਾ ਨੰਬਰ।
ਠੀਕ ਹੈ। ਤੇ ਸਟicker ਸ਼ੁਕਰ ਸਾਰੇ ਧਰਮੇ ਕੰਪਨੀ ਦੇ, ਉਹ ਦੇਖੋ ਰੇਸ ਵਾਲੀ ਸੀਲ ਸਾਰੀ। ਹੂੰ, ਇੱਧਰ ਵੀ ਚੈੱਕ ਕਰਵਾ ਲੈ ਵੀ। ਲਿੰਕ ਤੇ ਇਹਦੇ ਨਾਲ ਦਾ ਰੰਗ ਖੜਾ।
ਹਾਂਜੀ ਹਾਂ, ਨਾਲ ਦਾ ਜੀ, ਨਾਲ ਦਾ ਡਰਾਵਲ ਤੇ ਨਾਲ ਦਾ ਰੰਗ ਖੜਾ।
ਲੈ ਡਰਾਵਲ ਤੇ
700 ਘੰਟੇ ਓਰੀਜਨਲ ਚੱਲਿਆ ਟਰੈਕਟਰ।
700 ਘੰਟਾ। ਇਹਦੀ ਕੀ ਡਿਮਾਂਡ ਰੱਖਤੀ ਵੀ ਆਪਣੇ?
ਇਹਦੀ ਡਿਮਾਂਡ ਕਰਦੇ ਵੀ ਜੀ 7,20,000 ਦੀ।
ਅੱਛਾ ਜੀ, ਦਵਾਂਗੇ ਪੂਰੇ 7 ਦਾ?
ਹਾਂ ਜੀ ਹਾਂ, ਕੋਈ ਨਹੀਂ ਕਰ ਲਾਂਗੇ।
ਤੇ ਜਿਹੜਾ ਆਹ ਖੜਾ ਇਹ 5310 ਹੈ।
ਇਹ 5310 ਹੈ ਜੀ।
ਹੂੰ, ਇਹਦਾ 43।
ਇਹ 2019 ਮਾਡਲ ਹੈ।
ਠੀਕ ਹੈ ਜੀ।
PB 43 number ਹੈ ਵੀ, ਫਸਟ ਕੁਆਲਿਟੀ ਦਾ ਟਰੈਕਟਰ ਹੈ।
ਕਨੋਪੀ ਡੈਕ ਸਾਰਾ ਕੁਝ ਆਈ ਦੇਣਾ ਨੰਬਰ ਇਹਦਾ ਪੰਜਾਬ ਪਾਰਟੀ ਫਸਟ ਹੈ।
ਐਵੇਂ ਜਿਵੇਂ। ਹਾਂਜੀ ਹਾਂਜੀ।
ਕਿੰਨੇ ਦਾ ਇਹਦਾ ਕੀ ਮੰਗਦੇ ਆਪਾਂ?
ਫਸਟ ਕੁਆਲਿਟੀ ਦਾ। ਇਹਦਾ ਮੰਗਦੇ ਆ ਵੀਰ ਜੀ ਆਪਾਂ 6.5 ਲੱਖ ਰੁਪਈਆ।
6.5 ਲੱਖ।
ਹਾਂ, ਥੋੜਾ ਬਹੁਤਾ ਮਾਣ ਤਾਨ ਕਰ ਦਾਂਗੇ।
ਠੀਕ ਹੈ। ਕਿੰਨੇ ਕੁ ਦਾ ਛੱਡ ਦੋਗੇ ਜਮਾ ਲਾਸਟ?
ਇਹ ਦੇ ਦਾਂਗੇ ਵੀਰ ਜੀ 6 ਲੱਖ 40 45 35,000 ਦਾ ਟਰੈਕਟਰ ਦੇ ਦਾਂਗੇ।
35 ਦਾ ਹੈ।
ਹਾਂਜੀ।
ਚਲੋ ਪਤਾ ਹੀ ਆ ਕਿੱਥੋਂ ਬਣੂ, 6.25 ਦਾ ਟਰੈਕਟਰ ਬਣੂ ਯਾਰ, ਆਜੋ ਕਰਾ ਚੁੱਪ ਕਰਕੇ। ਤੇ ਜਿਹੜਾ 50 50 ਡੀ ਖੜਾ ਬਾਈ?
ਇਹ 2019 ਮਾਡਲ ਹੈ ਜੀ।
ਅੱਛਾ, 19 ਮਾਡਲ ਆ ਇਹ।
ਹਾਂਜੀ, ਪੰਜਾਬ ਨੰਬਰ ਹੈ ਵੀ।
PB 91 ਲੁਧਿਆਣੇ ਦਾ ਨੰਬਰ ਹੈ।
PB 91 ਲੁਧਿਆਣੇ ਦਾ ਨੰਬਰ ਹੈ ਜੀ।
ਇਹ ਕਿੰਨਾ ਕੁ ਚੱਲਿਆ ਹੋਣਾ ਬਾਈ?
ਇਹ ਚੱਲਿਆ ਜੀ 16 1700 ਘੰਟਾ।
16 1700 ਘੰਟਾ।
ਓਰੀਜਨਲ ਟਰੈਕਟਰ ਸਾਰਾ, ਕਿਤੇ ਪੇਂਟ ਨਹੀਂ, ਕੁਛ ਨਹੀਂ ਹੈਗਾ ਇਹਦਾ।
ਸਫਾਈ 'ਚ ਟਰੈਕਟਰ ਬਹੁਤ ਹੈ ਨਾ।
ਹਾਂਜੀ ਹਾਂ। ਹਜੇ ਲਫਾਫਾ ਦੇਖੋ ਸੀਟ ਵਾਲਾ ਲਮਕਦਾ ਨਾਲ।
ਪੰਪ ਲਫਾਫਾ ਵੀ ਲਟਕ ਰਿਹਾ। ਤੇ ਇੱਧਰ ਧਰਮੇ ਆਹ ਪੰਪ ਵਾਲੀ ਸੀਲ ਵੀ ਦਿਖਾ ਲੈ, ਆਹ ਦੇਖ ਲੈ ਦੀਂਦੀ ਆ। ਹਾਂ, ਆਹ ਦਿਖਾ ਲੈ ਰੇਸ ਵਾਲੀ ਸੀਲ, ਆਹ ਦੇ ਆਹ ਵਾਲ ਲਫਾਫੇ ਕਹਿੰਦਾ ਸੀ ਬਾਈ।
ਤੇ ਆ ਮਗਰਾਡਾਂ ਦਾ ਅੰਦਰੋਂ ਚੈੱਕ ਕਰਵਾਈ ਦੇਖ। ਰਿਮਾਂ ਦਾ ਚੈੱਕ ਕਰਵਾ।
ਬਹੁਤ ਨਵਾਂ ਟਰੈਕਟਰ ਹੈ ਜੀ।
ਆ ਜਾ, ਆ ਦੇਖ ਲੈ, ਆ ਡਰਾਵਲ ਤੇ ਇਹਦੀ ਵੀ ਰੰਗ ਦਿਖਾ ਦੇ ਲੈ, ਦੇਖ ਖੜਾ ਲੈ। ਆ ਹੁੱਕ ਹੱਕ ਸਾਰੀ ਚੈੱਕ ਕਰਵਾ ਦੇ, ਟਿਊਬਾਂ ਦਾ ਸੋਹਣਾ ਪਿਆ ਟਰੈਕਟਰ। 19 ਮਾਡਲ ਬਾਈ ਹੈ?
19 ਮਾਡਲ ਆ, ਹਾਂਜੀ।
ਇਹ ਚੱਲਿਆ ਕਿੰਨਾ ਹੋਇਆ ਤੀ?
ਇਹ ਚੱਲਿਆ 1700 ਘੰਟਾ ਜੀ।
1700 ਘੰਟਾ ਚੱਲਿਆ ਹੋਇਆ। ਲੁਧਿਆਣੇ ਦਾ ਨੰਬਰ ਆ, ਪਾਰਟੀ ਫਸਟ ਹੈ।
ਹਾਂਜੀ ਹਾਂਜੀ।
ਤੇ ਇਹਦੀ ਆਪਾਂ ਕੀ ਡਿਮਾਂਡ ਰੱਖਤੀ?
ਇਹਦੀ 5,40,000 ਜੀ।
5,40,000।
ਹਾਂਜੀ।
ਓਕੇ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਹੋ ਜੂ 4 ਤੋਂ 4.5 ਲੱਖ ਰੁਪਏ ਦਾ ਹੋ ਜੂ ਇੱਥੇ ਵੀ।
4.5 ਲੱਖ ਦਾ ਲੋਨ ਹੋ ਜੂ, ਠੀਕ ਹੈ। ਤੇ ਜਿਹੜੇ ਆਹ ਖੜਾ ਇੱਧਰਲੇ ਪਾਸੇ 575 ਬਈ?
ਇਹ 2005 ਮਾਡਲ ਆ ਜੀ। ਪੂਰਾ ਵਧੀਆ ਚਲਾਈ ਦਾ ਟਰੈਕਟਰ ਹੈ ਜੀ। ਸਾਰਾ ਟਰੈਕਟਰ ਓਰੀਜਨਲ ਹੈ ਔਰ ਹਜੇ ਤੱਕ ਇੰਜਨ ਸੀਲਡ ਪਿਆ ਟਰੈਕਟਰ ਦਾ ਇਹਦਾ।
ਅੱਛਾ,
ਕਿਤੇ ਚਾਬੀ ਨਹੀਂ ਲੱਗੀ ਇੰਜਨ ਦੀ।
ਠੀਕ ਆ। ਹਿੱਸਾ ਹੁੱਸਾ ਧਰਮੇ ਦੇਖੋ,
ਬਹੁਤ ਸ਼ੌਂਕੀ ਬੰਦੇ ਕੋਲ ਲਿਆਂਦਾ ਜੀ, PB 11 number ਹੈ।
ਪਟਿਆਲੇ ਦਾ ਨੰਬਰ ਹੈ।
ਹਾਂਜੀ ਹਾਂ। ਇਹਦੇ ਪਿੱਛੇ
ਧਰਮੇ ਸਾਰੇ ਮਗਰਾੜ ਮਗਰੂੜ ਦੇ ਸਾਰੇ ਦਿਖਾ ਦੇਖ।
ਪਿੱਛੇ ਦੇਖੋ, ਇਹਦੇ ਜੈਕ ਲਵਾਇਆ ਹੋਇਆ ਇਹਨੇ, ਆਲੂ ਬੀਜਦਾ ਰਿਹਾ ਬੰਦਾ ਇਹਦੇ ਨਾਲ।
ਅੱਛਾ ਲੈ ਆ ਦੇ, ਸਪੈਸ਼ਲ ਐਡੀਸ਼ਨ ਬਣਾਈ ਖੜਾ ਇਹਨੂੰ ਦੇਖ।
ਦੇਖੋ ਤੁਸੀਂ ਮਗਰਾਟ ਦੇਖੋ ਜੀ, 2005 ਮਾਡਲ ਦੇ ਅੰਦਰ ਕਿਵੇਂ ਪਿਆ, ਨਹੀਂ ਜਰ ਲੱਗੀ ਹੋਈ ਹੁੰਦੀ ਆ।
ਬਾਕੀ ਆ ਉਦਾਂ ਹੀ ਕੰਡੀਸ਼ਨ ਹੀ ਦੱਸਦੀ ਹੈ, ਸਾਂਭ ਚ ਬਹੁਤ ਹੈ।
ਹਾਂਜੀ ਹਾਂ, ਟਾਇਰ ਨਵੇਂ ਨੇ।
ਟਾਇਰ 13 13 13 ਦੇ ਟਾਇਰ ਨੇ, 13 ਸੀਟਾਂ ਵਾਲੇ।
ਹਾਂਜੀ ਹਾਂ, 13 6।
ਤੇਰੇ ਮਰੂਮ ਧਰਮੇ ਦੇਖੋ, ਚੈੱਕ ਕਰਵਾ ਇਹਦੇ ਨਾਲ ਦੇ ਦੇਖੋ। ਆਹ ਬਲਾਕ ਦਾ ਸਾਰਾ ਚੈੱਕ ਕਰਵਾਈ ਤੇ ਹਿੱਸਾ ਚੈੱਕ ਕਰਵਾ ਮੂਹਰਲਾ। ਤੇ ਟਾਇਰਾਂ ਦੀ ਕੰਡੀਸ਼ਨ ਵੀ ਸੋਹਣੀ ਪਈ ਆ, ਨਵੇਂ ਵਰਗੇ ਟਾਇਰ ਨੇ ਚਾਰੇ।
ਨਵੇਂ ਟਾਇਰ ਹੈ ਹੀ, ਨਵੇਂ ਹੀ ਹੈ ਜੀ, 90 95 ਪੈਸੇ ਲਾ ਲਓ।
ਇਹ ਵੀ ਫਸਟ ਪਾਰਟੀ ਤੋਂ ਲਿਆਂਦਾ ਜੀ?
ਹਾਂਜੀ ਹਾਂ, ਫਸਟ ਪਾਰਟੀ ਦਾ।
ਇਹਦਾ ਆਪਾਂ ਕੀ ਮੰਗਦੇ ਆ?
ਇਹਦਾ ਮੰਗਦੇ ਜੀ 2,85,000।
ਠੀਕ ਹੈ, 2,85,000।
ਹਾਂ,
ਇਹ ਕਿੰਨੇ ਕੁ ਦਾ ਦੇ ਦਾਂਗੇ ਮੌਕੇ ਤੇ?
ਕਰ ਦਾਂਗੇ ਜੀ ਮਾਣ ਤਾਣ, ਕੋਈ ਨਾ, ਆ ਜਾਓ।
ਹਾਂ ਚੱਲ ਮੌਕੇ ਤੇ ਮਾਣ ਤਾਣ ਹੋਊ।
10,000 ਦਾ ਤਾਂ ਜੈਕ ਹੀ ਲੱਗਾ ਜੀ ਟਰੈਕਟਰ ਦੇ ਮਗਰ, ਟਾਇਰ ਨਵੇਂ ਆ ਨਾ।
10,000 ਦਾ ਜੈਕ ਆ, 10,000 ਮਾਣ ਤਾਣ ਹੋ ਜੂ ਯਾਰ, ਸਿੱਧੀ ਗੱਲ ਹੈ ਨਾ।
ਹਾਂਜੀ ਹਾਂ।
ਆਜੋ। ਤੇ ਜਿਹੜਾ ਆਹ ਖੜਾ ਜੀ 241, ਇਹ ਕਿੰਨਾ ਮਾਡਲ ਹੈ?
ਇਹ 2012 ਮਾਡਲ ਹੈ ਜੀ।
ਇਹ 12 ਮਾਡਲ ਹੈ।
ਹਾਂਜੀ ਹਾਂ,
ਉਹ ਕੰਡੀਸ਼ਨ ਤੇ ਬਾਹਲੀ ਨਵੀਂ ਪਈ ਆ ਹਨਾ।
ਬੜਾ ਸੋਹਣਾ ਟਰੈਕਟਰ ਹੈ ਜੀ, ਟਾਇਰ ਵੀ ਚਾਰੇ ਨਵੇਂ ਆ।
ਧਰਮੇ ਦੇਖੋ ਬਾਹਰ। ਇਦਾਂ ਦੀ ਕੰਡੀਸ਼ਨ ਤੇ 17 18 ਮਾਡਲ ਟਰੈਕਟਰ ਮਿਲਦੇ ਹੁੰਦੇ ਆ।
ਹਾਂਜੀ, ਡੈਕ ਲੱਗਿਆ ਵਧੀਆ, ਕਨੋਪੀ ਲੱਗੀ ਆ।
12 ਮਾਡਲ, ਕਨੋਪੀ ਡੈਕਾ ਦੇ ਪੂਰੇ ਇੱਥੇ ਆਹ ਚੀਜ਼ਾਂ ਤੇ ਕਰੋ ਨੋਟ, ਟਾਇਰਾਂ ਦੀ ਕੰਡੀਸ਼ਨ ਕਰੋ ਚੈੱਕ, ਵੇਟ ਲੱਗੇ ਹੋਏ ਨੇ ਦੇਖੋ, ਉਹ ਵੀ ਕੰਪਨੀ ਦੇ ਵੇਟ ਨੇ। ਅਰੇ ਮੈਂ ਕਰ ਰਹਾ ਦਾ ਮੂਹਰਲੇ ਚੈੱਕ, ਇੱਧਰ ਵੀ ਆ ਜਾ, ਟਿਊਬਾਂ ਟਾਬਾਂ ਦਾ ਹੁੱਕ ਦਿਖਾ ਧਰਮੇ,
ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ ਵੀ, ਕਿਤੇ ਕਲਮ ਨਹੀਂ ਲੱਗੀ ਇਹਨੂੰ।
ਕੋਈ ਟੁੱਟ ਭੱਜ ਨਹੀਂ। ਤੂੰ ਸੋਹਣਾ ਵੀ ਦੇਖ ਕਿੰਨਾ ਰੱਖਿਆ ਹੋਇਆ, ਮਗਰਾੜ ਸਾਰੇ ਚੈੱਕ ਕਰਵਾ ਇਹਦੇ ਲੈ। ਮਗਰੇ ਤੇ ਕੀ ਲਿਖਿਆ ਹੋਇਆ? ਕਹਿੰਦਾ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਮਿੱਤਰਾਂ ਦੀ ਚੜ੍ਹਤ ਤੋਂ ਮੱਚਦਾ ਕਾਲਜਾ।
ਆਲੇ ਕੰਬੇ ਹੋ ਗਏ, ਘੈਂਟ ਬੰਦੇ ਯਾਰ। ਹੈਂ ਲੈ ਭੱਠੀ ਪੁੱਠੀ ਇਹਦੀ। ਇਹਦਾ ਨੰਬਰ ਕਿੱਥੋਂ ਦਾ ਵੀਰੇ lakhvir?
Number ਇਹ ਵੀ PB 43 ਹੈ ਜੀ।
PB 43 ਸਮਰਾਲੇ ਦਾ।
ਹਾਂਜੀ ਹਾਂ,
ਓਕੇ, ਉਧਰਲੇ ਨੰਬਰ ਤੇ ਟਰੈਕਟਰ ਸਾਫ਼ ਬਹੁਤ ਹੁੰਦੇ ਆ ਹਨਾ।
ਸਾਫ਼ ਹੁੰਦੇ ਜੀ। ਹਾਂ, ਉਧਰ ਸਾਂਭ ਕੇ ਰੱਖਦੇ ਆ ਲੋਕ।
ਤੇ ਇਹਦੀ ਆਪਾਂ ਕੀ ਡਿਮਾਂਡ ਰੱਖਤੀ ਟਰੈਕਟਰ ਦੀ?
ਇਹਦੀ ਡਿਮਾਂਡ ਕਰਦੇ ਆ ਜੀ 3,20,000 ਰੁਪਈਆ, ਬਾਕੀ ਕਰ ਦਾਂਗੇ ਮਾਣ ਤਾਣ।
ਹਾਂ, 20,000 ਉੱਪਰਲਾ ਚੱਕਿਆ ਜਾਊ, 3 ਲੱਖ ਦਾ ਟਰੈਕਟਰ ਬਣੂ। ਹੋਰ ਤੇ ਜਿਹੜਾ ਆਹ ਖੜਾ ਵੀ 5105?
ਇਹ 2021 ਮਾਡਲ ਹੈ ਜੀ, 22 ਦੀ ਕਾਪੀ ਹੈ ਇਹਦੀ।
ਠੀਕ ਹੈ ਜੀ, 4 ਵੀਲ ਡਰਾਈਵ ਚ ਆ ਗਿਆ ਹੈ ਇਹ।
4 ਵੀਲ ਡਰਾਈਵ ਚ ਹੈ ਜੀ, ਨਾਲ ਦੇ ਟਾਇਰ ਨੇ ਇਹਦੇ ਪਿਛਲੇ ਹੋਣਗੇ 80 ਪੈਸੇ।
ਠੀਕ ਹੈ ਜੀ।
ਅਗਲੇ ਨਵੇਂ ਪਏ ਹੋਏ ਆ।
ਇਹ ਪੈਰਦਾਨਾਂ ਦਾ ਰੰਗ ਵੀ ਪੂਰਾ ਨਾਲ ਦਾ ਇਹਦਾ?
ਹਾਂਜੀ ਹਾਂਜੀ।
ਕਿਤੇ ਮੈਟ ਮੂਟ ਲੱਗੇ ਹੋਏ ਸੀ?
ਨਹੀਂ ਨਹੀਂ, ਓਰੀਜਨਲ ਰੱਖਿਆ ਜੀ।
ਓਰੀਜਨਲ ਹੀ ਆ।
ਸਾਰਾ ਸੀਲਡ ਆ ਜੀ ਟਰੈਕਟਰ, ਸਾਰਾ ਓਰੀਜਨਲ ਆ।
ਠੀਕ ਹੈ ਜੀ। ਇਹਦਾ ਨੰਬਰ ਵੀ ਪੰਜਾਬ ਫਸਟ ਪਾਰਟੀ ਹੈ?
ਹਾਂਜੀ ਹਾਂ, ਇਹ PB 70 number.
PB 70। 70 ਕਿੱਥੋਂ ਦਾ ਹੋਇਆ ਵੀ PB 70?
Dera Bassi ਦਾ ਜੀ।
ਅੱਛਾ, ਡੇਰਾ ਬਸੀ ਦਾ। ਤੇ ਇਹ ਆਪਣਾ ਇਹਦਾ ਕੀ ਮੰਗਦੇ ਆ ਬਈ ਆਪਾਂ?
ਇਹਦਾ ਮੰਗਦੇ ਜੀ 6.5 ਲੱਖ ਰੁਪਈਆ।
ਤੂੰ ਚੱਲਿਆ ਕਿ ਕਿੰਨਾ ਹੋਊ ਇਹ?
ਇਹ ਚੱਲਿਆ 1000 ਘੰਟਾ ਜੀ।
1000 ਘੰਟਾ।
ਹਾਂਜੀ।
ਠੀਕ ਆ, 6.5 ਲੱਖ ਮੰਗਦੇ ਆ। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਇੱਥੇ ਕਰਾ ਦਾਂ ਜੀ 5.5 ਲੱਖ ਦੇ ਲਵੇ।
5.5 ਲੱਖ।
ਹਾਂਜੀ ਹਾਂਜੀ।
ਠੀਕ।
4x4 ਹੈ।
ਓਕੇ ਓਕੇ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 36 ਦੀ?
ਇਹ 36 ਦੀ ਹੈ ਜੀ, ਸਪੈਸ਼ਲ ਐਡੀਸ਼ਨ। 2018 ਮਾਡਲ ਹੈ। ਅੱਛਾ। ਟਾਇਰ ਨਾਲ ਦੇ ਜੀ ਇਹਦੇ ਵਿਚਾਰੇ।
ਚਾਰੇ ਟਾਇਰ ਨਾਲ ਦੇ?
ਹਾਂਜੀ ਹਾਂ।
ਫਿਰ ਕਿੰਨੇ ਘੰਟੇ ਚੱਲਿਆ ਹੋਊ ਇਹ?
ਇਹ ਚੱਲਿਆ ਜੀ 2100 ਘੰਟਾ।
2100 ਘੰਟਾ।
ਹਾਂਜੀ।
ਸਪੈਸ਼ਲ ਐਡੀਸ਼ਨ 55 ਹਾਰਸ ਪਾਵਰ ਵਾਲਾ ਆ ਗਿਆ।
55 HP ਵਾਲਾ, ਹਾਂਜੀ।
ਇਹਦਾ ਨੰਬਰ ਵੀ ਪੰਜਾਬ ਹੀ ਆ?
ਪੰਜਾਬ ਦਾ ਨੰਬਰ, ਹਾਂਜੀ।
ਓਕੇ। ਤੇ ਜੇ ਇਹਦੀ ਗੱਲ ਕਰੀਏ ਬਈ, ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ?
ਲੋਨ ਇਹਦੇ ਉੱਤੇ ਵੀ ਹੋ ਜਾਊਗਾ ਜੀ, 5 ਤੋਂ ਪਲੱਸ ਹੀ ਹੋ ਜਾਣਾ।
5 ਤੋਂ ਪਲੱਸ ਦਾ ਲੋਨ ਹੋ ਜੂ।
ਹਾਂਜੀ ਹਾਂਜੀ।
ਇਹਦਾ ਆਪਾਂ ਕਿੰਨੇ ਦਾ ਛੱਡਣਾ ਇਹ?
6.5 ਲੱਖ ਰੁਪਏ ਦੀ, ਹਾਂਜੀ ਹਾਂ, ਡਿਮਾਂਡ ਕਰਦੇ ਆ।
17?
ਨਾ, 18 ਮਾਡਲ ਹੈ ਜੀ।
18 ਮਾਡਲ ਹੈ।
ਹਾਂਜੀ।
6.5 ਲੱਖ ਮੰਗਦੇ ਆ।
6.5 ਦੀ ਡਿਮਾਂਡ ਕਰਦੇ ਆ, ਬਾਕੀ ਕੋਈ ਨਹੀਂ ਮਾਨਤਾਨ ਕਰ
ਮਾਨਤਨ ਹੋਊਗਾ ਮੌਕੇ ਤੇ। ਠੀਕ ਹੈ। ਤੇ ਜਿਹੜਾ ਆਹ ਖੜਾ ਅਰਜਨ ਬਈ, ਹੁਣ ਆਹ ਦੱਸੀ ਕਰਾ।
ਇਹ 2021 ਮਾਡਲ ਹੈ ਜੀ। 4x4 ਹੈ।
ਠੀਕ ਹੈ।
ਸਾਰਾ ਸੀਲਡ ਹੈ ਜੀ ਟਰੈਕਟਰ, ਓਰੀਜਨਲ ਆ ਸਾਰਾ। ਕਿਤੇ ਟਚਿੰਗ ਨਹੀਂ, ਕੁਛ ਨਹੀਂ ਹੈਗਾ।
ਇਹ ਕਿੰਨਾ ਕੁ ਚੱਲ ਗਿਆ ਹੋਣਾ ਹੁਣ ਤੱਕ?
ਇਹ ਚੱਲਿਆ ਜੀ 1800 ਘੰਟਾ।
1800 ਘੰਟਾ।
ਹਾਂਜੀ ਹਾਂ, 75 ਪੈਸੇ ਟਾਇਰ ਨਾਲ ਦੇ ਆ ਮਗਰਲੇ।
ਠੀਕ ਹੈ।
ਮੂਹਰਲੇ ਅੱਧੇ ਕੁ ਲਾ ਲਓ ਨਾ। ਮੂਹਰਲੇ ਥੋੜੇ ਜਿਹੇ ਵੱਧ ਘਸਾਉਂਦੇ ਆ। ਇਹ ਸਾਰਾ ਓਰੀਜਨਲ ਟਰੈਕਟਰ ਹੈ, ਟੌਪ ਮਾਡਲ ਹੈ।
ਠੀਕ ਹੈ ਜੀ।
ਸ਼ੈਟਰ ਗੇਅਰ ਵਾਲਾ।
ਟਰੈਕਟਰ ਕੰਡੀਸ਼ਨ ਦਾ ਬੜਾ ਨਵਾਂ ਪਿਆ ਹੈ ਨਾ?
ਹਾਂ ਜੀ ਹਾਂ, ਬਹੁਤ ਨਵਾਂ ਟਰੈਕਟਰ ਹੈ। ਡੈਕ ਵੀ ਹੈਗਾ ਇਹਦੇ ਨਾਲ, ਉਹ ਤੜਕੇ ਡਿੱਗ ਪਿਆ ਉਹ ਕਸਣਾ।
ਡੈਕ ਕਿਹੜਾ ਬੜਾ ਹੋਊਗਾ? ਬੜਾ?
ਹਾਂ, ਵੱਡਾ ਡੈਕ ਹੈਗਾ।
ਵੱਡਾ ਸਿਸਟਮ ਆ।
ਹਾਂ, ਉਹ ਨਾਲ ਲਾ ਕੇ ਦੇਣਾ, ਉਹ ਖੁੱਲ ਸਵੇਰੇ ਡਿੱਗ ਪਿਆ, ਲੋਕ ਕਸਣ ਵਾਲਾ।
ਠੀਕ ਹੈ ਜੀ। ਤੇ ਜੇ ਇਹਦੀ ਗੱਲ ਕਰੀਏ ਬਈ, ਕਿੰਨੇ ਕੁ ਦਾ ਲੋਨ ਹੋ ਜੂ ਤੇ ਉੱਪਰ?
ਲੋਨ ਇੱਥੇ ਕਰਾ ਦਾਂਗੇ 5.5 ਤੋਂ 6 ਲੱਖ ਰੁਪਏ ਦਾ।
ਠੀਕ ਹੈ। ਤੇ ਦਵਾਂਗੇ ਕਿੰਨੇ ਦਾ ਇਹਨੂੰ?
ਇਹ 6.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
6 ਲੱਖ ਤੇ 50,000 ਦਾ।
ਹਾਂਜੀ ਹਾਂ।
ਠੀਕ ਹੈ। ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ ਪਿੰਡ ਸ਼ੇਰਪੁਰ ਸੋਢੀਆਂ। ਤੇ ਐਡਰੈਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਦੁਬਾਰੇ ਦੱਸ ਦਿੰਨੇ ਆ। ਇਹ ਸ਼ੇਰਪੁਰ ਸੋਢੀਆਂ ਨਾ, ਧੂਰੀ ਤੋਂ ਬਈ ਇਹ ਕਿੰਨੀ ਦੂਰ ਆ ਗਿਆ ਲਖਵੀਰ ਇਹ?
ਧੂਰੀ ਤੋਂ 6 ਕਿਲੋਮੀਟਰ ਜੀ।
ਧੂਰੀ ਤੋਂ 6 ਕਿਲੋਮੀਟਰ ਦੂਰ ਆ, ਬਾਗੜੀਆਂ ਵਾਲੇ ਰੋਡ ਤੇ ਆ।
ਬਾਗੜੀਆਂ ਰੋਡ।
ਬਾਗੜੀਆਂ ਕਿੰਨੀ ਦੂਰ ਪੈ ਜਾਂਦਾ?
ਬਾਗੜੀਆਂ ਤੋਂ 10 ਕਿਲੋਮੀਟਰ ਪੈਂਦਾ ਜੀ।
ਬਾਗੜੀਆਂ 10 ਕਿਲੋਮੀਟਰ ਪੈ ਜਾਂਦਾ ਤੇ ਬਾਗੜੀਆਂ ਤੋਂ ਗਾਹਾਂ ਨਾਭੇ ਨੂਬੇ ਨੂੰ ਖਾਸੇ ਰਾਹ ਲੰਘ ਜਾਂਦੇ ਆ। ਤੇ ਮੀਮਸਾ ਪਿੰਡ 2 ਕਿਲੋਮੀਟਰ ਹੈ ਨਾ?
ਮੀਮਸਾ 2 ਕਿਲੋਮੀਟਰ।
2 ਕਿਲੋਮੀਟਰ ਤੇ ਮੀਮਸਾ। ਤੇ ਮੋਬਾਈਲ ਨੰਬਰ ਦੱਸੀ ਲਖਵੀਰ ਆਪਣਾ।
99146 55900 94171 08103।
ਜੀ। ਠੀਕ ਹੈ ਜੀ। ਤੇ ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰੋ, ਜੇ ਕੋਈ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ, ਪਸੰਦ ਹੀ ਆਊਗਾ ਬਲਕਿ, ਦੇਖ ਕੇ ਤਾਂ ਤੁਸੀਂ ਮੁੜਦੇ ਹੀ ਨਹੀਂ। ਤੇ ਬਾਈ ਦਾ ਜਿਹੜਾ ਘਰ ਆ ਇਹ ਨਾ ਜੱਖਣ ਵਾਲੀ ਸੜਕ ਦੇ ਉੱਪਰ ਆ ਜਾਂਦਾ, ਥੋੜਾ ਜਿਹਾ ਪਿੰਡ ਤੋਂ ਬਾਹਰ ਆ ਜਾਂਦਾ। ਨਾਮ ਬਾਈ ਦਾ ਲਖਵੀਰ ਹੈ। ਤੇ ਇੰਨੇ ਟਰੈਕਟਰ ਹਰ ਵਕਤ ਹੀ ਬਾਈ ਦੇ ਘਰੇ ਖੜੇ ਹੁੰਦੇ ਆ। ਜੇ ਕਦੇ ਵੀ ਮਨ ਬਣਿਆ, ਜੇ ਅੱਜ ਬਣਿਆ ਤਾਂ ਹੁਣੀ ਆ ਜਾਓ, ਜੇ ਫੇਰ ਵੀ ਮਨ ਬਣੇ ਨਾ ਤਾਂ ਵੀ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਗਾਰੰਟੀ ਵਾਲੇ ਪੰਜਾਬ ਨੰਬਰ, ਵਧੀਆ ਸੀਲਡ ਓਰੀਜਨਲ ਜਿਵੇਂ ਕਹਿੰਦੀ ਨਾ, ਸਾਰੇ ਟਰੈਕਟਰ ਇੱਥੋਂ ਹੀ ਮਿਲਣਗੇ। ਆਜੋ ਕਰਾਂ।